Punjab ਔਰ ਭਾਰਤ ਦੀਆਂ ਪ੍ਰਸ਼ਾਸਕੀ ਸੇਵਾਵਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ, ਜਿਸ ਦਾ ਪੰਜਾਬ ਵਾਸੀ ਲਾਭ ਵੀ ਲੈ ਰਹੇ ਨੇ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ 'ਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਕਿ 90% ਤੋਂ ਵੱਧ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਹਾਂਜੀ, ਬਿਜਲੀ ਦਾ ਬਿੱਲ ਬਿਲਕੁਲ ਮਾਫ ਹੋਇਆ। ਜਦ ਦੀ ਆਮ ਸਰਕਾਰ ਆਈ ਹੈ, ਸਾਡੇ ਬਹੁਤ ਜ਼ਿਆਦਾ ਫਾਇਦੇ ਹੋਏ ਹਨ। ਸਾਨੂੰ ਬਿੱਲ ਬਿਲਕੁਲ ਜ਼ੀਰੋ ਹੋ ਗਿਆ ਹੈ।
ਜਦੋਂ ਦੀ ਸਰਕਾਰ ਆਈ, ਸਾਨੂੰ ਬਿੱਲ ਤੋਂ ਮਾਫੀ ਮਿਲ ਗਈ ਕਿ ਚਲੋ ਬਿੱਲ ਮਾਫ ਹੈ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਿੱਲ ਦੀ।
ਘੱਟੋ ਘੱਟ ਵੀ 2-2.5 ਸਾਲ ਤੋਂ ਜਿਹੜੇ ਬਿੱਲ ਹੈਗੇ ਨੇ, ਜ਼ੀਰੋ ਆ ਰਹੇ ਨੇ। ਇਹਦੇ ਨਾਲ ਸਾਨੂੰ ਆਮ ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਵੇ। ਜਿਹੜੇ ਚਾਰ ਚਾਰ ਪੈਸੇ ਸਾਨੂੰ ਜੁੜਦੇ ਨੇ, ਉਹਨਾਂ ਹੀ ਹੋਰ ਜ਼ਰੂਰੀ ਕੰਮ ਕਰ ਲੈਂਦੇ ਆ।
ਬਿੱਲ ਸਰ ਪਹਿਲੇ ਤੇ ਆਉਂਦਾ ਸੀ ਤੇ ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆ, ਉਦੋਂ ਦਾ 0% ਹੀ ਆਉਂਦਾ ਤਕਰੀਬਨ। 600 ਯੂਨਿਟ ਤੇ ਮਾਫ ਕੀਤੀ ਹੋਈ ਬਿੱਲ ਬਿਜਲੀ, ਉਹਦੇ ਨਾਲ ਕਾਫੀ ਫਾਇਦਾ ਸਾਨੂੰ।
ਪਹਿਲੀਆਂ ਸਰਕਾਰਾਂ ਸਮੇਂ ਕਿੰਨਾ ਕੁ ਬਿੱਲ ਆ ਜਾਂਦਾ?
ਉਦੋਂ ਬਿੱਲ ਆ ਜਾਂਦਾ ਸੀ ਕਾਫੀ, ਉਦੋਂ ਮਤਲਬ ਉਦੋਂ ਥੋੜ੍ਹੀ ਯੂਨਿਟ ਮਾਫ ਸੀ ਤੇ ਬਿੱਲ ਕਾਫੀ ਆਉਂਦਾ। ਹੁਣ ਸਹੂਲਤ ਹੈ ਕਾਫੀ ਸਾਨੂੰ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ।
ਜਿਸ ਤੋਂ ਬਾਅਦ ਲੋਕ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਨੇ।
ਦੇ ਲਈ ਅੱਜ ਹਰਜਿੰਦਰ ਸਿੰਘ ਧਾਮੀ ਚੰਡੀਗੜ੍ਹ ਪਹੁੰਚੇ ਔਰ ਰਸਮੀ ਉਦਘਾਟਨ ਕੀਤਾ ਗਿਆ। ਸਾਡੇ ਨਾਲ ਸਾਬਕਾ IAS Kahan Singh Pannu ਨੇ। ਪੰਨੂ ਸਾਹਿਬ, ਖਾਸ ਕੀ ਰਹਿਣ ਵਾਲਾ ਹੈ ਇਸ ਦੇ ਵਿੱਚ, ਕਿਵੇਂ ਵਿਦਿਆਰਥੀਆਂ ਦੀ ਚੋਣ ਕਰੋਗੇ ਔਰ ਸ਼ਰਤਾਂ ਕੀ ਨੇ ਉਹਨਾਂ ਵਾਸਤੇ?
ਦੇਖੋ, ਵਿਦਿਆਰਥੀਆਂ ਦੀ ਚੋਣ ਦਾ ਇਹਦਾ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਕਿ ਉਹ ਬੱਚੇ ਜਿਹੜੇ ਦੂਰ ਦੁਰਾਡੇ ਰਹਿ ਰਹੇ ਨੇ, ਸਿੱਖ ਬੱਚੇ, ਚਾਹੇ ਪੰਜਾਬ 'ਚ ਨੇ ਚਾਹੇ ਪੰਜਾਬ ਤੋਂ ਬਾਹਰ ਨੇ, ਜਿਨ੍ਹਾਂ ਦੇ ਵਿੱਚ ਲਿਆਕਤ ਹੈ, ਜਿਨ੍ਹਾਂ ਦੇ ਵਿੱਚ ਪ੍ਰਤਿਭਾ ਹੈ ਕਿ ਉਹ ਸਿਵਲ ਸਰਵਿਸਿਜ਼ ਦੇ ਵਿੱਚ ਆ ਸਕਦੇ ਨੇ, ਉਹਨਾਂ ਦੀ ਸਿਲੈਕਸ਼ਨ ਕੀਤੀ ਜਾਂਦੀ ਹੈ। ਪਹਿਲਾਂ ਅਖਬਾਰ ਦੇ ਵਿੱਚ ਦੇ ਕੇ ਤੇ ਲੋਕ ਅਪਲਾਈ ਕਰਦੇ ਨੇ ਬੱਚੇ, ਫਿਰ ਉਹਨਾਂ ਦਾ ਟੈਸਟ ਹੁੰਦਾ ਹੈਗਾ, ਫਿਰ ਉਹਨਾਂ ਦੀ ਦੋ ਲੈਵਲ ਤੇ ਇੰਟਰਵਿਊ ਹੁੰਦੀ ਹੈ, ਫਿਰ ਧਾਰਮਿਕ ਟੈਸਟ ਵੀ ਹੁੰਦਾ। ਉਸ ਤੋਂ ਬਾਅਦ ਬੱਚੇ ਸਿਲੈਕਟ ਕਰ ਲਏ ਜਾਂਦੇ ਨੇ। ਖਾਸ ਕਰਕੇ ਬਹੁਤ ਗਰੀਬ ਪਰਿਵਾਰਾਂ ਦੇ ਬੱਚੇ, ਪਿੰਡਾਂ ਚੋਂ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹ ਵੀ ਇਹਦੇ ਚ ਆਉਂਦੇ ਨੇ। ਆਉਣ ਤੋਂ ਬਾਅਦ ਫਿਰ ਇਹਨਾਂ ਸਾਰੇ ਬੱਚਿਆਂ ਦਾ ਇੱਕ ਇੱਥੇ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਪਹਿਲੇ ਸਾਲ ਇੱਕ ਸਾਲ ਦੇ ਕਰੀਬ ਉਹ ਟ੍ਰੇਨਿੰਗ ਚੱਲਦੀ ਹੈ, ਜਿਹਦੇ 'ਚ ਉਹਨਾਂ ਨੂੰ ਸਿਰਫ ਇਹ ਨਹੀਂ ਸਿਖਾਇਆ ਜਾਂਦਾ ਕਿ ਤੁਸੀਂ ਟੈਸਟ ਕਿਵੇਂ ਕਰੈਕ ਕਰਨਾ ਹੈ, ਉਹਨਾਂ ਨੂੰ ਇਹ ਵੀ ਸਿਖਾਇਆ ਜਾਂਦਾ ਕਿ ਟੈਸਟ ਕਰੈਕ ਕਰਨ ਤੋਂ ਬਾਅਦ ਤੁਸੀਂ ਜਿਹੜੀਆਂ ਸਰਵਿਸਿਜ਼ ਦੇਣੀਆਂ ਨੇ, ਸੇਵਾ ਨਿਭਾਉਣੀ ਹੈ, ਉਹਦੇ 'ਚ ਕੀ ਵੈਲਿਊ ਸਿਸਟਮ ਹੋਣਾ ਚਾਹੀਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵੱਡਾ ਵੈਲਿਊ ਸਿਸਟਮ ਇੱਕ ਦਿੱਤਾ ਹੋਇਆ ਕਿ ਕਿਸ ਤਰ੍ਹਾਂ ਲੋਕਾਂ ਦੀ ਲੋਕਾਈ ਦੀ ਸੇਵਾ ਤੁਸੀਂ ਕਰਨੀ ਹੈ। ਉਹ ਸਾਰੀਆਂ ਚੀਜ਼ਾਂ ਨਾਲ ਦੀ ਨਾਲ ਅਸੀਂ ਕਰਦੇ ਹਾਂ ਤੇ ਮੈਨੂੰ ਆਸ ਹੈ ਕਿ ਜਦੋਂ ਇਹ ਟ੍ਰੇਨਿੰਗ ਅਕੈਡਮੀ, ਜਿਵੇਂ ਅੱਜ ਇਹ ਆਪਣਾ ਹੋਸਟਲ ਬਣਾ ਕੇ ਅੱਜ ਆਪਣੀ ਪੂਰੀ ਅਕੈਡਮੀ ਖੋਲ੍ਹਣ ਲੱਗੇ ਆ, ਇਹਦਾ ਇੰਪੈਕਟ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਲੈਵਲ ਤੇ ਪਏਗਾ ਤੇ ਡਿਸੀਜਨ ਮੇਕਿੰਗ ਟੇਬਲ ਦੇ ਉੱਤੇ ਜਿੱਥੇ ਜਿੱਥੇ ਫੈਸਲੇ ਹੁੰਦੇ ਨੇ, ਕੌਮਾਂ ਦੇ ਫੈਸਲੇ ਹੁੰਦੇ ਨੇ, ਜਿੱਥੇ ਜਿੱਥੇ ਵੱਡੇ ਫੈਸਲੇ ਇਹ ਹੁੰਦੇ ਨੇ ਕਿ ਵੈਲਫੇਅਰ ਕਿਵੇਂ ਕਰਨਾ, ਡਿਵੈਲਪਮੈਂਟ ਕਿਵੇਂ ਕਰਨੀ ਹੈ, ਉਦੋਂ ਤੁਸੀਂ ਉਹ ਵੈਲਿਊ ਸਿਸਟਮ ਨਾਲ ਲੈ ਕੇ ਜਾਓਗੇ ਤਾਂ ਉਹਦਾ ਫਾਇਦਾ ਜਿਹੜਾ ਹੈਗਾ ਉਹ ਕੌਮ ਨੂੰ ਹੋਏਗਾ, ਦੇਸ਼ ਨੂੰ ਹੋਏਗਾ, ਸਭ ਨੂੰ ਹੋਏਗਾ।
ਸਾਬਕਾ IAS ਹੋ ਤੁਸੀਂ, ਲੰਮਾ ਤਜਰਬਾ ਇਸ ਚੀਜ਼ ਦੇ ਵਿੱਚ, ਔਰ ਪਿਛਲੇ ਜਿਹੜੇ 50 ਔਰ 51 ਵਿਦਿਆਰਥੀ ਕਲਗੀਧਰ ਨਿਵਾਸ ਦੇ ਵਿੱਚ ਪੜ੍ਹ ਰਹੇ ਨੇ, ਸੋ ਉਹਨਾਂ ਦੇ ਵਿੱਚ ਕਿੰਨੇ ਕੁ ਵਿਦਿਆਰਥੀ ਕਲੀਅਰ ਹੋਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਵੇਂ ਜਿਹੜੀ ਹੈ ਆਧੁਨਿਕ ਤਕਨੀਕਾਂ ਦੇ ਨਾਲ ਤੁਸੀਂ ਉੱਥੇ ਤਿਆਰੀ ਕਰਵਾਓਗੇ?
ਦੇਖੋ ਜੀ, ਇਹ ਜਿਹੜਾ ਤਿਆਰੀ ਕਰਨੀ ਹੁੰਦੀ ਹੈ ਨਾ, ਇਹ ਲਗਭਗ 3 ਸਾਲ ਦਾ ਪ੍ਰੋਸੈਸ ਹੈ। ਪਹਿਲੇ ਸਾਲ ਤਾਂ ਕਿਉਂਕਿ ਸਾਡੇ ਕੋਲ ਬੱਚੇ ਬਿਲਕੁਲ ਰਾਅ ਆਉਂਦੇ ਨੇ, ਪਿੰਡਾਂ ਦੇ ਵਿੱਚੋਂ ਉੱਠ ਕੇ ਆਉਂਦੇ ਨੇ, ਤੇ ਉਸ ਕਰਕੇ ਫਿਰ ਉਹਨਾਂ ਬੱਚਿਆਂ ਨੂੰ ਫਿਰ 2-3 ਸਾਲ ਟ੍ਰੇਨਿੰਗ ਦੇਣੀ ਪੈਂਦੀ ਹੈ। ਪਿਛਲੇ ਸਾਲ ਵੀ ਜਿਹੜੇ ਬੱਚੇ ਨੂੰ ਅਸੀਂ ਟ੍ਰੇਨਿੰਗ ਦਿੱਤੀ ਹੈ, ਉਹਨਾਂ ਦੇ ਵਿੱਚੋਂ ਕਾਫੀ ਜਿਵੇਂ ਐਤਕੀ ਪ੍ਰੀਲਿਮਿਨਰੀ ਐਗਜ਼ਾਮ ਦਿੱਤੇ ਨੇ, ਇੱਕ ਬੱਚੇ ਨੇ ਪਾਸ ਵੀ ਕਰ ਲਿਆ, ਬਾਕੀ ਬੱਚੇ 7-8 ਬੱਚੇ ਬਿਲਕੁਲ ਨੇੜੇ ਆ ਗਏ ਹੈ। ਤੋ ਇਹ ਅਗਲੇ ਸਾਲ ਕਾਫੀ ਵਧੀਆ ਰਿਜ਼ਲਟ ਆਉਣਗੇ। Thank you, thank you.
ਤਮਾਮ ਜਿਹੜੇ ਅੰਮ੍ਰਿਤਧਾਰੀ ਜਾਂ ਫਿਰ ਕਹਿ ਲਈਏ ਦਸਤਾਰਧਾਰੀ ਵਿਦਿਆਰਥੀ ਨੇ, ਉਹਨਾਂ ਦੇ ਲਈ ਇਹ ਸ਼ਰਤਾਂ ਅਪਣਾਈਆਂ ਗਈਆਂ, ਸ਼ਰਤਾਂ ਰੱਖੀਆਂ ਗਈਆਂ ਨੇ ਕਿ ਉਹ ਇਸ ਅਕੈਡਮੀ ਦੇ ਵਿੱਚ ਭਾਗ ਲੈ ਸਕਦੇ ਨੇ, ਦਾਖਲਾ ਲੈ ਸਕਦੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਿਦਿਆਰਥੀ ਜਿਹੜੇ ਲਗਾਤਾਰ ਇਸ ਦੇ ਵਿੱਚ ਦਾਖਲ ਹੁੰਦੇ ਰਹਿਣਗੇ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।